ਮੋਟਰਸਾਈਕਲ ਤੇਰਾ ਖਰਾਬ ਹੋਇਆ ਨਾ, ਧੂਆਂ ਮਾਰਨ ਲੱਗਾ ਸਲੈਂਸਰ ਚੋਂ। ਵੇਖ ਲੈ ਕੇ, ਆਹ ਵੇ ਸਲੈਂਸਰ ਚ ਧੂਆਂ ਮਾਰਦਾ।
ਕਿੱਥੇ ਆ ਸਾਲੇ?
ਆਹ ਵੇ ਮਾਰਦਾ ਸੀ ਨਾ ਪਿੰਦਰਾ ਅੱਗੇ,
ਉਹ ਦਿਨੇ ਨਹੀਂ
ਆਹ ਵੇ ਮਾਰੀ ਜਾਂਦਾ ਸਲੈਂਸਰ ਚੋਂ ਧੂਆਂ ਮਾਰੀ ਜਾਂਦਾ। ਵੇਖ, ਉੱਤਰ ਕੇ ਵੇਖ ਲੈ ਭਰਾਵਾ। ਹਾਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਨਾਲ ਆਪਣੇ ਹੈਗਾ ਪਿੰਦਰ ਤੇ ਆਪਾਂ ਚੱਲੇ ਆਂ। ਅੱਜ ਮੋਟਰਸਾਈਕਲ ਖਰਾਬ ਹੋ ਗਿਆ ਆਪਣੇ ਯਾਰ ਦਾ, ਜੋਤ ਦਾ, ਜਿਹੜਾ ਮੁੰਡਾ ਸੰਗ ਦਾ ਬਾਹਲਾ, ਉਹਦਾ ਆਪਾਂ ਮੋਟਰਸਾਈਕਲ ਲੋਡ ਕਰਨ ਚੱਲੇ ਆ।
ਜੋਤ ਦਾ। ਵੇਖਦੇ ਆ ਕੀ ਹੋ ਗਿਆ ਜਾ ਕੇ।
ਵੇਖਦੇ ਆ ਕੀ ਹੋਇਆ, ਖੇਤ ਜਾਂਦੇ ਆ। ਵੇਖੋ, ਅੱਜ ਮੀਂਹ ਵੀ ਬਹੁਤ ਪਿਆ, ਪਾਣੀ ਖੜਾ ਚੱਪੇ ਚੱਪੇ ਤੇ ਪਾਣੀ ਆ। ਆਹ ਦੇਖੋ, ਸਾਰੀ ਪਈ ਖਰਾਬ ਹੋ ਗਈ।
ਸਾਰੀ ਪਈ ਖਰਾਬ ਹੋਈ ਪਈ ਆ, ਮੋਟਰਸਾਈਕਲ ਖਰਾਬ ਹੋ ਰਹੇ ਆ,
ਇਧਰ ਮੋਟਰਸਾਈਕਲ ਨਵਾਂ ਸੀਗਾ, ਮੋਟਰਸਾਈਕਲ ਸਾਰਾ ਲਿਬੜ ਗਿਆ,
ਗਿੱਟੇ ਗੋਡੇ ਵੀ ਲਿਬੜ ਗਏ।
ਗਿੱਟੇ ਗੋਡੇ ਵੀ ਸਾਰੇ ਲਿਬੜ ਗਏ ਆ ਪਿੰਦਰ ਦੇ।
ਹੋਰ
ਤੇ ਆਪਾਂ ਜਾ ਕੇ ਵੇਖਦੇ ਆ ਕੀ ਹੋਇਆ ਮੋਟਰਸਾਈਕਲ ਨੂੰ, ਕੀ ਚੱਕਰ ਪੈ ਗਿਆ। ਹੌਲੀ ਚੱਲ, ਕੀ ਗੱਲਬਾਤ ਆ ਕੀ ਨਹੀਂ।
ਕੀ ਗੱਲਬਾਤ ਬਾਰੇ। ਹਾਂ,
ਇਧਰ ਕਹਿੰਦਾ ਧੁੱਪ ਵੀ ਕੱਢ ਲਈ ਆ, ਉਹ ਵੀ ਦਿਸਣ ਲੱਗ ਗਿਆ ਪਤੰਦਰ ਸਿਰ ਤੇ।
ਪਹਿਲਾਂ ਠੰਡ ਕਰੀ ਰੱਖੀ, ਹੁਣ ਧੁੱਪ ਕੱਢ ਲਈ।
ਪਹਿਲਾਂ ਮੀਂਹ ਠੰਡ ਕਰੀ ਰੱਖੀ ਤੇ ਹੁਣ ਕੰਮ ਦਾ ਟਾਈਮ ਸੀ, ਹੁਣ ਧੁੱਪ ਕੱਢ ਲਈ ਆ। ਉਦੋਂ ਮੀਂਹ ਪੈ ਗਿਆ ਪਤੰਦਰ ਜਦੋਂ ਕੰਮ ਦਾ ਟਾਈਮ ਸੀਗਾ,
ਤੇ ਹੁਣ ਜਦੋਂ ਵਿਹਲੇ ਆ ਉਦੋਂ ਧੁੱਪ ਕੱਢ ਲਈ।
ਹੁਣ ਵਿਹਲੇ ਆ, ਹੁਣ ਧੁੱਪ ਕੱਢ ਲਈ।
ਸਮਝ ਨਹੀਂ ਆ ਰਹੀ ਕਰ ਕੀ ਰਿਹਾ।
ਇਹ ਸਮਝ ਨਹੀਂ ਆ ਰਹੀ ਪਿੰਦਰ ਨੂੰ ਵੀ ਇਹ ਕਰ ਕੀ ਰਿਹਾ, ਹੋ ਕੀ ਰਿਹਾ ਇਹ।
ਥੋੜਾ ਜਿਹਾ ਪੁੱਠਾ ਜਿਹਾ ਚੱਲ ਰਿਹਾ ਇਹ।
ਆਹ ਦੇਖੋ, ਇਹ ਆਪਾਂ ਹੁਣ ਨਾ ਸੜਕ ਬਣਾਉਣੀ ਆ ਆਪਾਂ ਇੱਥੋਂ ਖੇਤਾਂ ਦੀ। ਪਿੰਦਰ ਨੂੰ ਸਰਪੰਚ ਬਣਾ ਦੇਣਾ ਅਗਲੀ ਵਾਰ, ਤੇ ਆਪਾਂ ਸੜਕ
ਹਾਂ, ਆਪਾਂ ਖੜ ਜਾਣਾ, ਆਪਾਂ ਸਰਬ ਸਰਬਸੰਮਤੀ ਨਾਲ ਹੀ ਬਣ ਜਾਣਾ।
ਸਰਬਸੰਮਤੀ ਨਾਲ ਬਣਾ ਦੇਣਾ। ਜੇ ਕੋਈ ਆਪਾਂ ਉੱਥੇ ਸੱਤ 'ਚ ਬਹਿ ਜਾਣਾ, ਜੇ ਕੋਈ ਤਿੰਨ ਪੰਜ ਕਰੂਗਾ ਚੱਕ ਲੈਣਾ ਆਪਾਂ, ਠੀਕ ਆ ਨਾ?
ਹਾਂ ਹਾਂ,
ਓਏ ਭਿਉਂਤਾ ਮੈਨੂੰ ਸਾਰਿਆਂ ਨੂੰ ਜਾ ਪਤੰਦਰਾ। ਵੇਖੋ ਲੋ ਭਿੱਜ ਗਏ ਸਾਰੇ। ਆਹ ਦੇਖੋ ਕਿੰਨੀ ਘੁੰਡੀ ਵਾਈ ਬਣੀ ਖੜੀ ਆ। ਦੋਸਤੋ ਆਹ ਵੇਖੋ, ਮੀਂਹ ਇੰਨਾ ਨਾ ਪਈ ਤੇ ਪਾਣੀ ਆਇਆ ਖੜਾ। ਇੱਥੋਂ ਤਾਂ ਚੱਲ ਪਈ ਬਰੋ ਉੱਚੀ ਆ, ਉੱਥੋਂ ਬਰੋਬਰ ਸੀ ਵਾਹਨ ਤੇ ਤਾਂ ਆ ਗਿਆ ਸੀ।
ਲੋਕਾਂ ਦੇ ਪਾਣੀ ਪੁਲ ਟੱਪ ਜਾਂਦੇ, ਸਾਡੇ ਪਹੀਆਂ ਟੱਪ ਜਾਂਦੇ।
ਲੋਕਾਂ ਦੇ ਪਈਆਂ ਟੱਪ ਗਿਆ, ਸਾਡੇ ਪਈਆਂ ਪਾਣੀ, ਇੰਨਾ ਮੀਂਹ ਆ। ਆ ਹੈਗਾ ਚੋਬਰ, ਕਹਿੰਦਾ ਉਹ ਖੜਾ। ਲਓ ਜੀ, ਆਪਾਂ ਮੁੰਡੇ ਕੋਲੇ ਉੱਪੜ ਗਏ ਸੋਹਣੇ ਜਿਹੇ ਕੋਲੇ। ਆਹ ਵੇਖ ਲੋ ਖੜਾ ਚੋਬਰ, ਵਾਲ ਵੂਲ ਵੇਖੋ, ਭੂਰੇ ਵਾਲ ਕਰਾਇਆ ਮੁੰਡੇ ਦੇ। ਆਹ ਵੇਖੋ,
ਹੈਂਡਸਮ ਬॉय।
Handsome boy.
ਲੈ ਇਹਦਾ ਮੋਟਰਸਾਈਕਲ ਲੋਡ ਵੀ ਕਰੀ ਬੈਠਾ ਯਾਰ।
ਉਹ ਜਾ ਪਤੰਦਰਾ, ਤੂੰ ਤਾਂ ਲੋਟ ਹੋ ਦੱਸਾਂ ਨਹੀਂ ਓਏ ਸਾਨੂੰ।
ਉਹ ਤੁਰਦਾ ਨਹੀਂ ਸੀ ਲੈ।
ਲੈ, ਹੁਣ ਕੀ ਤੁਰੀ ਜਾਂਦਾ?
ਭੈਣ ਤੁਰ ਵੀ ਪਿਆ, ਅੱਗੇ ਤੁਰਿਆ ਵੀ ਨਹੀਂ।
ਜਾ ਹੂੰ ਫੜਾ ਇਹਨੂੰ, ਮਾਰੇ ਦੇ ਚਾਰ।
ਜਾਣ ਕੇ ਵੇਖੋ, ਸਾਡਾ ਤੇਲ ਪਿਲਾਤਾ ਬੰਦੇ ਨੇ ਜਾਣ ਕੇ ਦੱਸ ਦਿਓ ਜੀ।
ਆ ਬੰਦੇ ਨੇ ਸਾਡਾ ਤੇਲ ਮਚਾਤਾ ਸੌ ਦਾ।
ਲੈ ਆਵੇ। ਇਹ ਕੀ ਚੱਕਰ ਪੈ ਗਿਆ?
ਦੇਖੋ ਆ ਮੁੰਡਾ ਵੇਖ, ਅੱਜ ਵੇਖਿਆ, ਵੇਖੋ ਟੀ-ਸ਼ਰਟ ਲਿਬੜੀ ਮੁੰਡੇ ਦੀ।
ਵਾਹ, ਹੁਣ ਸਟਾਰਟ।
ਇੱਧਰ ਓਏ, ਆ ਤੂੜੀ ਕਿੱਥੋਂ ਲਵਾ ਲਿਆ ਓਏ?
ਅੱਜ ਤੜਕੇ ਦਾ ਕੰਮ ਹੀ ਕਰੀ ਜਾਂਦਾ, ਕਦੇ ਪੋਚਾ ਲਾਉਂਦਾ, ਕਦੇ ਧੋੜੀਆਂ ਪੱਧਰੀਆਂ ਕਰਦਾ, ਬਸ ਮੀਂਹ ਪੈਂਦੇ 'ਚ ਵੀ ਲੱਗਿਆ ਹੀ ਰਿਹਾ ਮੁੰਡਾ।
ਹੈਂ ਤੂੰ ਨਹੀਂ, ਆ ਤੂੜੀ ਕਿੱਥੋਂ ਲਵਾ ਲਿਆ? ਅੱਜ ਵੇਖੋ ਇਹ ਗਿੱਲਾ ਹੋਇਆ ਪਿਆ ਜਵਾਕ। ਇਹਦੇ ਲਈ ਆਪਾਂ ਕੰਬਲ ਲਿਆਉਣਾ ਸੀ ਨਾ ਉੱਤੇ ਦੇਣ ਨੂੰ, ਠੰਡ ਨਾ ਲੱਗ ਜੇ ਸ਼ੋਰ ਨੂੰ।
ਹੋਰ
ਚੱਲ ਯਾਰ, ਚੱਲ ਗਏ।
ਸਟਾਰਟ ਤਾਂ ਕਰਕੇ ਵੇਖ।
ਚੱਲ ਸਟਾਰਟ ਕਰ, ਫੇਰ ਹੀ ਜਾਵਾਂਗੇ।
ਹੁੰਦਾ ਹੀ ਨਹੀਂ ਸਟਾਰਟ ਅੱਜ।
ਪਾਸੇ ਹੜ ਫਿਰ ਕਰੀਏ।
ਆਏ ਮੁੰਡੇ ਦੇ ਕਿੱਕ ਵੱਜੀ, ਹਾਏ ਵਿਚਾਰੇ ਦੇ ਗੁਲਾਬੀ ਗੁਲਾਬੀ ਪੈਰ ਤੇ ਤੇ ਨੀਲ ਪੈ ਗਿਆ ਨੀਲਾ ਨੀਲਾ।
ਹਾਂ,
ਹੁਣ ਇੱਧਰ ਕਹਿੰਦਾ ਪਿੰਦਰ ਲੱਗ ਪਿਆ ਜ਼ੋਰ ਲਾਉਣ। ਚੱਲ ਵੀ ਮੁੰਡਿਆ,
ਮੈਨੂੰ ਤਾਂ ਲੱਗਦਾ ਤੇਲ
ਦੇਖਦੇ ਆ ਹੁੰਦਾ ਕਿ ਨਹੀਂ ਸਟਾਰਟ ਆਦੇ ਤੋਂ ਮੁੰਡੇ ਤੋਂ।
ਤੇਲ ਅੱਗੇ ਤਾਂ ਸੀ, ਮੈਂ ਥੱਲੇ ਕੀਤਾ, ਫੇਰ ਸਟਾਰਟ ਨਹੀਂ ਹੋਇਆ ਕਰ।
ਤੇਲ ਤਾਂ ਹੈ ਨਹੀਂ, ਮੈਨੂੰ ਲੱਗਦਾ ਤੇਲ ਹੈ ਨਹੀਂਗਾ ਇਹਦੇ ਚੋਕ ਤਾਂ ਉਹ ਤਾਂ ਹੁੰਦੀ ਨਹੀਂ ਬੱਤੀ।
ਜਾਂ ਤੇਲ ਹੋਇਆ ਸਵੇਰ।
ਹੂੰ ਨਹੀਂ,
ਜਾਂ ਬੋਤਲ ਕੱਢ ਕੇ ਹੁਕਾ ਭਰ ਕੇ।
ਤੇਲ ਤਾਂ ਹੈਗਾ ਯਾਰ।
ਹੋ ਗਿਆ, ਹੋ ਗਿਆ, ਕਰਤਾ ਵਾ।
ਕਰ ਦਾਂਗੇ, ਕਰ ਦਾਂਗੇ।
ਮੁਸ਼ਕਲ ਆ, ਐ ਤਾਂ ਹੋਊਗਾ ਮਾੜਾ ਮੋਟਾ ਨਾ।
ਇਹਦਾ ਪਲੱਗ ਸ਼ਾਂਟ ਹੋ ਗਿਆ ਬਈ।
ਪਲੱਗ ਛਾਂਟ ਹੋ ਗਿਆ ਮੁੰਡੇ ਦਾ, ਉਹ ਸੌਰੀ ਮੋਟਰਸਾਈਕਲ ਦਾ।
ਹੂੰ ਪਲੱਗ ਸ਼ਾਂਟ।
ਇਹ ਹੱਸਦਾ ਏ ਮੁੰਡੇ ਦੇ ਨਾਂ ਤੇ ਮੁੰਡਾ
ਇਹਦਾ ਗੁਲਾਬੀ ਚਿਹਰਾ।
ਗੁਲਾਬੀ ਚਿਹਰਾ। ਇਹ ਵਿਊ ਬਹੁਤ ਆ ਵੀਡੀਓ ਨੂੰ ਇਹਨਾਂ ਦੀ ਨੂੰ।
ਮੈਂ ਤਾਂ ਹੀ ਤਾਂ ਤੈਨੂੰ ਲੈ ਕੇ ਆਇਆ ਮੈਂ ਸਪੈਸ਼ਲ।
ਹਾਂ, ਆ ਵੇਖਿਆ ਮੁੰਡੇ ਦੇ ਮੁੰਡੇ ਦੇ ਕਰਕੇ ਵਿਊ ਆਇਆ, ਮੁੰਡੇ ਦੇ ਕਰਕੇ ਇਹਦੇ। ਹੁਣ ਆਪਾਂ ਹਰ ਇੱਕ ਵੀਡੀਓ 'ਚ ਹਾਂ ਆਹ ਬੰਦੇ ਨੂੰ ਆਪਾਂ ਹਰ ਇੱਕ ਵੀਡੀਓ 'ਚ ਲਿਆ ਕਰਨਾ ਹੁਣ ਆਹ ਮੁੰਡੇ ਨੂੰ ਆਪਾਂ, ਇਹਦੇ ਕਰਕੇ ਸਬਸਕ੍ਰਾਈਬਰ ਆਏ ਆਪਾਂ ਨੂੰ।
ਸੌ ਸਬਸਕ੍ਰਾਈਬ ਵੱਧ ਗਿਆ ਤੇਰਾ ਪਤੰਦਰਾ। ਫੇਮਸ ਹੀ ਹੋ ਜਾਣਾ ਤੂੰ ਗੋਰਿਆ ਇਹਦੇ ਕਰਕੇ।
ਹਾਂ, ਫੇਮਸ ਹੋ ਜਾਣਾ ਆਪਾਂ ਮੁੰਡੇ ਕਰਕੇ, ਸੋਹਣੇ ਜਿਹੇ ਕਰਕੇ। ਲਓ ਵੀ ਦੋਸਤੋ, ਪਿੰਦਰ ਕਹਿੰਦੇ ਪੈਰਾਂ ਨਾਲ ਰੋੜ ਕੇ ਸਟਾਰਟ ਕਰ ਰਿਹਾ। ਉਹ ਲੈ ਗਿਆ, ਵੇਨੇ ਹੁੰਦਾ ਕਿ ਨਹੀਂ। ਹੋ ਗਿਆ, ਹੋ ਗਿਆ। ਉਹ ਪਾਣੀ ਪੈ ਗਿਆ ਵਿੱਚ ਹਨਾ
ਸ਼ਾਇਦ ਪਾਣੀ ਪੈ ਗਿਆ।
ਸ਼ਾਇਦ, ਮੁੰਡਾ ਕਹਿੰਦਾ ਪਾਣੀ ਪੈ ਗਿਆ। ਆਹ ਦੇਖੋ ਮਿੱਤਰੋ, ਮੀਂਹ ਬਹੁਤ ਸੀਗਾ, ਵੇਖੋ ਖਾਲਿਆਂ ਵਿੱਚ ਭਰੇ ਖੜੇ ਆ। ਆ ਦੋ ਕੁ ਗਿੱਠਾਂ ਆਉਣਾ ਰਹਿ ਗਿਆ ਬਸ, ਦੋ ਕੁ ਉਂਗਲਾਂ ਸੱਚ, ਪਾਣੀ ਪਈ ਦੇ ਉੱਤੋਂ ਦੀ ਤਰਨ ਵਾਲਾ। ਚਲ ਪਾ ਕੇ ਰਹਿ ਤੋਰ।
ਗਰਮ ਕਰਨ ਵਾਲਾ ਜੇ ਠੰਡਾ ਹੋ ਗਿਆ, ਓਵਰ ਹੋਇਆ ਪਿਆ ਸੀ।
ਓਵਰ ਹੋ ਗਿਆ ਸੀ। ਆਵੇ ਧੂੰਆਂ ਨਿਕਲੀ ਜਾਂਦਾ ਸਲੈਂਸਰ ਚੋਂ ਪਤੰਦਰਾ, ਸਲੈਂਸਰ ਚੋਂ ਧੂੰਆਂ ਨਿਕਲੀ ਜਾਂਦਾ। ਓਏ ਆ ਸਲੈਂਸਰ ਚੋਂ ਧੂੰਆਂ ਨਿਕਲੀ ਜਾਂਦਾ ਤੇਰੇ ਮੋਟਰਸਾਈਕਲ ਚੋਂ। ਆਵੇ ਓਏ, ਆ ਕੇ ਦੇਖ ਕੀ ਹੋ ਗਿਆ।
ਉਹ ਭੈਣ ਸਲੈਂਸਰ ਚੋਂ ਧੂੰਆਂ ਨਿਕਲ ਜਾਂਦਾ।
ਭਰਾਵਾ ਠੰਡਾ ਸਾਲਿਆ, ਗਰਮ ਹੁੰਦਾ ਤੂੰ
ਠੰਡਾ ਸਾਲਿਆ ਧੂੰਆਂ ਮਾਰੂਗਾ ਇੱਥੇ ਬਿਨਾਂ ਗਰਮ ਹੋਈ ਲੈ ਆਇਆ ਤੂੰ।
ਉਹੀ ਤਾਂ ਗੱਲ ਆ, ਸਲੈਂਸਰ ਚੋਂ ਧੂੰਆਂ ਕਿਵੇਂ ਮਾਰੂਗਾ ਜੇ ਗਰਮ ਹੁੰਦਾ ਤਾਂ? ਮੋਟਰਸਾਈਕਲ ਤੇਰਾ ਖਰਾਬ ਹੋਇਆ ਨਾ, ਧੂੰਆਂ ਮਾਰਨ ਲੱਗਾ ਸਲੈਂਸਰ ਚੋਂ। ਦੇਖ ਲੈ ਕੇ, ਆਹ ਵੇ ਸਲੈਂਸਰ ਚੋਂ ਧੂੰਆਂ ਮਾਰਦਾ।
ਕਿੱਥੇ ਆ ਸਾਲੇ?
ਆਹ ਵੇ ਮਾਰਦਾ ਸੀ ਨਾ ਪਿੰਦਰਾ ਅੱਗੇ,
ਹੋਰ ਜਮਾ ਹੀ
ਆਹ ਵੇ ਮਾਰੀ ਜਾਂਦਾ ਸਲੈਂਸਰ ਚੋਂ ਧੂੰਆਂ ਮਾਰੀ ਜਾਂਦਾ। ਵੇਖ ਉੱਤਰ ਕੇ ਵੇਖ ਲੈ ਭਰਾਵਾ।
ਮਾਰੀ ਯਾਰ।
ਲੈ ਚੰਗਾ, ਆਹ ਵੇ ਪਾਣੀ ਪਾ ਕੇ ਵੇਖ ਮਾੜਾ ਜਿਹਾ। ਆਹ ਵੇ, ਆਹ ਵੇਖ, ਆਹ ਵੇ,
ਓਏ ਜਾਣਦਾ ਓਏ ਸਾਲਿਆ,
ਐ ਤਾਂ ਨਹੀਂ ਮਾਰਦਾ ਹੁੰਦਾ ਯਾਰ
ਕਿਉਂ ਨਹੀਂ ਮਾਰਦਾ ਭੈਣ ਦੀ ਦਾ?
ਪਿੰਦਰਾ, ਉਹ ਸਲੈਂਸਰ ਤੇ ਧੂੰਆਂ ਮਾਰਦਾ ਹੁੰਦਾ ਤੇ ਫੇਰ ਆਹ ਵੇਖੋ, ਉਹ ਲੈ ਗਿਆ ਮੁੰਡਾ ਭਜਾ ਕੇ।
ਉਹਦੇ ਬਹਿ ਜਾ, ਇਹਦੇ ਨਾਲ ਹੀ ਬਹਿ ਜੀ। ਮੈਂ ਨਾ ਧੂੰਆਂ ਕਿੱਥੇ ਮਾਰਦਾ ਤੇਰਾ।
ਪਤੰਦਰਾ ਸਲੈਂਸਰ ਭਰਾਵਾ, ਮੈਂ ਇਹਨੂੰ ਸੱਟ ਨਾ ਦੇਈ, ਤੂੰ
ਤੂੰ ਬਹਿ ਜਾ ਯਾਰ।
ਸੱਟ ਨਾ ਦੇਈ, ਮੈਂ ਤੈਨੂੰ ਦੱਸੀ ਆ ਨਾ। ਲੈ ਵੀ ਦੋਸਤੋ, ਆਪਾਂ ਬੰਦੇ ਮਗਰ ਬਹਿ ਗਏ ਆ। ਭਰਾਵਾ ਹੌਲੀ ਹੌਲੀ ਚੱਲੀ, ਮੈਨੂੰ ਤੇਰੇ ਤੋਂ ਡਰ ਹੀ ਲੱਗਦਾ। ਤੂੰ ਬੰਦਾ ਥੋੜਾ ਜਿਹਾ ਖਰਾਬ ਹੀ ਆ, ਮੈਨੂੰ ਪਤਾ ਤੇਰਾ ਚਾਲ ਚੱਲਣਗੇ ਤੇਰੇ। ਆ ਗਿਆ। ਪਹਿਲੀ ਗੱਲ ਤਾਂ ਤੈਨੂੰ ਪਤਾ ਨਹੀਂ ਲੱਗਿਆ ਵੀ ਸੈਂਸਰ ਤੋਂ ਧੂੰਆਂ ਮਾਰਦਾ ਕਿ ਨਹੀਂ ਮਾਰਦਾ। ਆਹ ਦੇਖ ਲਓ ਭਾਈ, ਜਿਹੜੇ ਮੋਟਰਸਾਈਕਲ ਤੇ ਬਹਿੰਦਾ ਉਹੀ ਖਰਾਬ ਕਰ ਦਿੰਦਾ ਭੈਣ ਦੇ ਨੇ।
ਉਹ ਸਾਲ ਪਲੱਗ ਹੀ ਹੈ ਨੀ।
ਆਹ ਪਲੱਗ ਹੀ ਪਤਾ ਨਹੀਂ ਕਿੱਥੇ ਸੁੱਟਤਾ। ਵੇਖੋ ਧੂੰਆਂ ਮਾਰਨ ਲੱਗਦਾ, ਵੇਖੋ ਦੇਖੋ ਧੂੰਆਂ ਮਾਰੀ ਜਾਂਦਾ। ਜਾ ਓਏ, ਆ ਵੀ ਬੰਦ ਕਰਤਾ। ਆਹ ਦੇਖ ਲਓ, ਜਾ ਭੈਣ ਦਾ, ਏਦਾਂ ਤਾਂ ਮੈਨੂੰ ਫੜਾ ਦਿੰਦਾ ਏ, ਫੋਨ ਲਾਈ ਜਾਂਦਾ।
ਉਹ ਪਲੱਗ ਚ ਪਾਣੀ ਪਊਗਾ ਹੋਰ।
ਹੂੰ ਭੈਣ ਹੌਲੀ ਤੋਰਨਾ ਸੀਗਾ ਤੂੰ। ਆਹ ਦੇਖ ਲਓ, ਮਾਰੀ ਜਾਓ ਟੱਕਰਾਂ। ਜਾ ਓਏ ਬਈ, ਆ ਬੰਦਾ ਜਮਾ ਕੜਮਾ ਤੇ ਇਹਨੂੰ ਅਗਾਂਹ ਤੇ ਕੋਈ ਚੀਜ਼ ਨਾ ਫੜਾ ਦਿਓ ਜੇ। ਆਹ ਦੇਖ ਲਓ, ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਸਟਾਰਟ ਹੋ ਗਿਆ ਬਈ, ਹੋ ਗਿਆ ਸਟਾਰਟ।
ਬਹਿ ਜਾ ਬਹਿ ਜਾ, ਬਹਿਣਾ ਤਾਂ ਬਹਿਣਾ ਤਾਂ ਬਹਿ ਜਾ।
ਹੌਲੀ ਹੌਲੀ ਚੱਲੀ ਓਏ, ਸੈੱਟ ਨਾ ਦੀ ਸਟਾਰਟ ਤਾਂ ਹੋ ਗਿਆ ਹੁਣ। ਅੱਗੇ ਉਹ ਫੇਰ ਨਾ ਕਰਦੀ, ਮੈਨੂੰ ਤਾਂ ਡਰ ਜਿਹਾ ਲੱਗਦਾ ਤੂੰ ਮੁੰਡਾ ਚੱਕ ਮਈਆਂ। ਲੈ ਵੀ ਦੋਸਤੋ, ਮੀਂਹ ਪੈਣ ਦੇ ਮਗਰੋਂ ਕਹਿੰਦੇ ਕੜਾਕੇ ਦੀ ਧੁੱਪ ਲੱਗ ਗਈ ਆ। ਵੇਖੋ ਕਹਿੰਦੇ ਜਲ ਥਾਲੀ ਹੋਈ ਪਈ ਆ, ਪਾਣੀ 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 ਹੋਇਆ ਪਿਆ ਕਹਿੰਦੇ ਪਈਆਂ ਤੇ ਇੰਨਾ ਮੀਂਹ ਆ। ਹੌਲੀ ਓ ਬਾਈ ਹੌਲੀ, ਬਹੁਤ ਮੀਂਹ ਪੈ ਗਿਆ ਅੱਜ ਤਾਂ, ਧੰਨ ਧੰਨ ਕਰਾਤੀ। ਆ ਜਾਵਣਾ ਵੇਖੋ ਕਾਲੀਆਂ ਕਾਲੀਆਂ ਕਿੰਨੀਆਂ ਲੱਗੀਆਂ ਪਿੰਦਰ ਕੇ। ਆ ਖੜ ਗਿਆ ਓਏ, ਆ ਵੀ ਰੋਕਦਾ ਸੀ ਭਰਾਵਾ, ਵਾਵਾ ਹੋ ਹੀ ਗਿਆ ਸਟਾਰਟ।
ਆਹ ਵੇਖੋ, ਆਹ ਖੜਾ ਆ ਪਿੰਦਰ ਕਾ ਝੋਨਾ ਕਹਿੰਦੇ ਲੱਗ ਰਿਹਾ। ਆਹ ਵੇਖੋ ਮੁੰਡਾ ਕੰਮ ਬਹੁਤ ਕਰਦਾ, ਵੇਖਿਆ ਜਮਾਂ ਕੱਪੜੇ ਨੀ ਲਿਬੜੇ ਛੋੜ ਦੇ।
ਹੁਣ ਨਿੱਘਾ ਜਿਹਾ ਪਿਆ।
ਉਹ ਲੈ ਹੱਥ ਲਾ ਕੇ ਵੇਂਦਾ ਹੁਣ। ਆ ਵੀ ਮੁੰਡੇ ਨੇ ਲਾ ਲਈਆਂ ਚੱਪਲਾਂ, ਪੈਂਟ ਲਈ ਟੰਗ, ਉਹ ਟੱਪ ਗਿਆ। ਕਹਿੰਦੇ ਅੱਜ ਜ਼ਿੰਦਗੀ 'ਚ ਮੁੰਡੇ ਨੂੰ ਪਹਿਲੀ ਵਾਰੀ ਮੈਂ ਵੇਖਿਆ ਵੀ ਇਹ ਹੈ। ਅੱਜ ਮੈਂ ਮੁੰਡੇ ਨੂੰ ਪ- ਓਏ ਓਏ ਅੱਜ ਮੁੰਡੇ ਨੂੰ ਪਹਿਲੀ ਵਾਰੀ ਵੇਖਿਆ ਮੈਂ ਝੋਨੇ 'ਚ ਵੜਦਿਆਂ ਜ਼ਿੰਦਗੀ 'ਚ। ਹੈਂ, ਉਹ ਵੇਖੋ ਤੁਸੀਂ ਆਪ ਵੇਖੋ, ਇੰਨਾ ਖੁੱਬਦਾ ਬੰਦੇ 'ਚ ਭਾਰ ਕਿੰਨਾ ਕੁ ਹੋਊਗਾ। ਇੱਕ ਕੁਇੰਟਲ ਤੇ ਕਿੰਨਾ ਏ?
ਚਾਰ ਕਿੱਲੋ।
ਚਾਰ ਕਿਲੋ। ਹਾਂ ਵੇਖੋ ਬਹਿੰਦਾ ਜਾਂਦਾ ਨਾ, ਕਹਿੰਦਾ ਕੱਦੂ ਇਹਨੇ ਇਹਨੇ ਕਰ ਦੇਣਾ।
ਪਾਣੀ ਨਿਕਲੀ ਤਾਂ ਜਾਂਦਾ। ਓ
ਆ ਪਾਣੀ ਨਿਕਲੀ ਜਾਂਦਾ, ਉਹ ਤਾਂ ਅੱਗੇ ਤੋੜਨ ਚੱਲਿਆ, ਪਾਣੀ ਕੱਢਣ ਚੱਲਿਆ, ਕਹਿੰਦਾ ਪਾਣੀ ਨਿਕਲ ਜੂਗਾ।
ਓ ਇੱਧਰ ਪਾਣੀ ਨਿਕਲੀ ਤਾਂ ਜਾਂਦਾ।
ਆਹ ਵੇਖਿਆ
ਉਹ ਕੀ ਪਤਾ ਤੜਕੇ ਲਾਈਟ ਨਾ ਆਵੇ।
ਪੈਰਾਂ ਨਾਲ ਹੀ ਭੰਨੀ ਜਾਂਦਾ। ਅੱਜ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਨਾ ਤੂੰ ਇਹਨੂੰ ਬੰਦੇ ਨੂੰ, ਦੱਸ ਹੈਂ, ਪਹਿਲੀ ਵਾਰੀ ਵੜਿਆ ਨਾ ਇਹ ਵਾਹਨ 'ਚ।
ਹੋਰ ਪਹਿਲੀ ਵਾਰ।
ਕਹਿੰਦਾ ਪਾਣੀ ਕੱਢਣਾ ਕਿਆਰੇ ਚ, ਕਿਆਰੇ ਚ ਹੋਰ ਜਾਣ ਲੱਗਾ, ਹੁਣ ਫੇਰ ਬੰਨ ਲਾਤਾ। ਕਹਿੰਦਾ ਪਹਿਲਾਂ ਕਹਿੰਦਾ ਮੈਂ ਪਾਣੀ ਝੋਨਾ ਡੱਬ ਜਾਣਾ ਸਾਡਾ, ਹੁਣ ਕਾਹਤੋਂ ਬੰਨ ਲਾਤਾ? ਛੱਡ ਦੇ ਹੁਣ, ਕੱਢ ਦੇ ਪਾਣੀ। ਹੈਂ।